ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੇ ਕਾਂਗਰਸ ਕਾਬਜ, ਗੁਰਜੀਤ ਸਿੰਘ ਔਜਲਾ ਨੇ ਮਾਰੀ ਹੈਟ੍ਰਿਕ। ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਗੁਰਦਾਸਪੁਰ ਲੋਕ ਸਭਾ ਸੀਟ ਤੇ ਜਿੱਤ ਕੀਤੀ ਹਾਸਲ। ਗਰਮੀ ਕਾਰਨ ਚੱਲਦੀ ਬੱਸ ਦਾ ਫਟਿਆ ਟਾਇਰ, ਬੱਸ ਨੂੰ ਲੱਗੀ ਭਿਆਨਕ ਅੱਗ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਤੋਂ ਲੋਕ ਸਭਾ ਸਾਂਸਦ ਮੈਂਬਰ ਗੁਰਜੀਤ ਸਿੰਘ ਔਜਲਾ ਤੀਸਰੀ ਵਾਰ ਸਾਂਸਦ ਬਣੇ ਅਤੇ ਇਸ ਖੁਸ਼ੀ ਵਿੱਚ ਉਹਨਾਂ ਦੇ ਸਮਰਥਕਾਂ ਨੇ ਗੁਰਜੀਤ ਸਿੰਘ ਔਜਲਾ ਦਾ ਲੱਡੂ ਖਵਾ ਕੇ ਮੂੰਹ ਮਿੱਠਾ ਕੀਤਾ ਅਤੇ ਵਧਾਈ ਦਿੱਤੀ।
ਮੈਂ ਧੰਨਵਾਦ ਕਰਦਾ ਇਸ ਸ਼ਹਿਰ ਦੇ ਗੁਰੂ ਰਾਮਦਾਸ ਜੀ ਦੀ ਨਗਰੀ ਦਾ, ਪਵਿੱਤਰ ਸਰੋਵਰਾਂ ਦਾ, ਭਗਵਾਨ ਦੁਰਗਿਆਣਾ ਤੀਰਥ ਜੀ ਦੇ ਆਸ਼ੀਰਵਾਦ ਦੇ ਨਾਲ, ਭਗਵਾਨ ਵਾਲਮੀਕ ਜੀ ਦੇ ਤੀਰਥ ਦੇ ਆਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਹੈ ਜਿੱਤ ਪਾਏ ਹਾਂ। ਔਰ ਧੰਨਵਾਦ ਕਰਦਾ ਸਮੁੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਮੁਹੱਲਿਆਂ 'ਚ ਉਸ ਲੀਡਰਸ਼ਿਪ ਦਾ, ਸਮੁੱਚੀ ਕਾਂਗਰਸ ਹਾਈ ਕਮਾਂਡ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਜਿਹੜੀ ਜਿੱਤ ਹੈ, ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਜੀਹ ਦੇਣ ਵਾਲਾ, ਸੰਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ, ਇਹ ਉਹਨਾਂ ਦੀ ਜਿੱਤ ਹੋਈ ਹੈ। ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ, ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ। ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ, ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ, ਮੇਰੇ ਨਿੱਜੀ ਪਰਿਵਾਰ ਵੀ ਸਾਰਾ, ਉਹ ਸਾਰਿਆਂ ਨੇ ਬਹੁਤ ਮਦਦ ਕੀਤੀ। ਮੇਰਾ ਪਰਿਵਾਰ ਹੈ ਜੀ ਇਹ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਗੱਲ।
ਗੁਰਦਾਸਪੁਰ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕਰਨ ਵਾਲੇ ਕਾਂਗਰਸ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਗੁਰਦਾਸਪੁਰ ਲੋਕ ਸਭਾ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਲੋਕਾਂ ਨੂੰ ਵਧਾਈਆਂ ਦਿੱਤੀਆਂ।
ਇਹ ਪੰਜਾਬ ਦੀ ਔਰ ਖਾਸ ਕਰਕੇ ਗੁਰਦਾਸਪੁਰ ਵਾਲਿਆਂ ਦੀ ਜਿੱਤ ਹੋਈ ਆ।
ਔਰ ਇਹ ਜਿੱਤ ਜਿਹੜੀ ਆ, ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ, ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇੱਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ, ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ ਇਹ ਮੇਰੀ ਜਿੱਤ 'ਚ। ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ, ਮੇਰੇ ਨਾਲ ਐਮਐਲਏ ਰਹੇ ਨੇ, ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ, ਜਿਨ੍ਹਾਂ ਦੇ ਕਰਕੇ ਅੱਜ ਤੱਕ ਮੇਰੇ ਨਾ ਪਿਤਾ ਜੀ ਤੇ ਨਾ ਮੈਂ, ਅਸੀਂ ਕਦੀ ਵੀ ਪਿੱਛੇ ਨਹੀਂ ਹਟੇ। ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਣ ਬਖਸ਼ਿਆ, ਇਹ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ। ਪਹਿਲੋਂ ਡੇਰਾ ਬਾਬਾ ਨਾਨਕ ਨੇ ਇੰਨਾ ਜ਼ਿਆਦਾ ਮਾਣ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60,000 ਦੇ ਤਕਰੀਬ ਵੋਟਾਂ ਤੇ ਜਿਤਾ ਕੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ। ਔਰ ਜਿਹੜੀਆਂ ਫੋਰਸਿਸ ਸੀਗੀਆਂ, ਉਹਨਾਂ ਨੂੰ ਉਹਨਾਂ ਬੜੀ ਬੁਰੀ ਤਰ੍ਹਾਂ ਹਰਾਇਆ।
ਜਲੰਧਰ ਤੋਂ ਅੰਮ੍ਰਿਤਸਰ ਜਾ ਰਹੇ ਹਿਮਾਚਲ ਡਿਪੂ ਵਾਲੀ ਬੱਸ ਦੇ ਟਾਇਰ ਫਟਣ ਕਾਰਨ ਅਚਾਨਕ ਟਾਇਰਾਂ ਦੇ ਵਿੱਚੋਂ ਅੱਗ ਨਿਕਲੀ ਤਾਂ ਬੱਸ ਸੜ ਕੇ ਸਵਾਹ ਹੋ ਗਈ। ਇਹ ਸਾਰਾ ਮਾਮਲਾ ਵੱਧ ਰਹੀ ਗਰਮੀ ਨੂੰ ਲੈ ਕੇ ਸਾਹਮਣੇ ਆ ਰਿਹਾ ਹੈ। ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਤੇ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ ਅਤੇ ਐਂਬੂਲੈਂਸ ਨੇ ਤੁਰੰਤ ਜ਼ਖਮੀ ਲੋਕਾਂ ਨੂੰ ਨੇੜਲੇ ਹਸਪਤਾਲ ਵਿੱਚ ਜੇਰੇ ਇਲਾਜ ਲਈ ਭੇਜਿਆ ਅਤੇ ਐਸਐਚਐਫ ਦੀ ਟੀਮ ਨੇ ਪਹੁੰਚ ਕੇ ਮੌਕੇ ਤੇ ਟ੍ਰੈਫਿਕ ਤੇ ਕਾਬੂ ਪਾਇਆ।
ਕਰੀਬ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਐਸਐਚਓ ਸਾਹਿਬ ਦੇ ਰਾਹੀਂ ਕਿ ਹਿਮਾਚਲ ਰੋਡਵੇਜ਼ ਦੀ ਬੱਸ, ਪਹਿਲਾਂ ਤਾਂ ਇੰਨਾ ਹੀ ਪਤਾ ਲੱਗਿਆ ਕਿ ਬੱਸ ਨੂੰ ਅੱਗ ਲੱਗ ਗਈ ਹੈ ਜਾਂਦੇ ਜਾਂਦੇ ਆ ਕੋਠੀਆਂ ਦੇ ਲਾਗੇ। ਤੇ ਜਦੋਂ ਮੌਕੇ ਤੇ ਆ ਕੇ ਵੇਖਿਆ, ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਤਾਂ ਵੇਖਿਆ ਕਿ ਸ਼ਾਇਦ ਗੱਡੀ ਦਾ ਚਾਂਸਸ ਇਹ ਨੇ ਕਿ ਰਾਈਟ ਸਾਈਡ, ਡਰਾਈਵਰ ਸਾਈਡ ਦਾ ਜਿਹੜਾ ਟਾਇਰ ਆ ਫਟ ਗਿਆ, ਜਿਸ ਕਾਰਨ ਗੱਡੀ ਨੂੰ ਜਿਹੜੀ ਆ ਅੱਗ ਲੱਗ ਗਈ ਹੈ। ਗੱਡੀ ਆ ਐਂਗਲਾਂ ਦੇ ਵਿੱਚ ਚੜ੍ਹੀ ਹੋਈ ਆ ਤੇ ਪਬਲਿਕ ਜਿਹੜੀ ਵਿੱਚ ਸਵਾਰੀਆਂ ਸੀਗੀਆਂ, ਸਾਰੀਆਂ ਸੇਫ ਨੇ ਬਿਲਕੁਲ। ਪਤਾ ਲੱਗਿਆ ਕਿ 22-23 ਦੇ ਕਰੀਬ ਸਵਾਰੀਆਂ ਸੀਗੀਆਂ, ਜਿਹਦੇ ਵਿੱਚ ਇੱਕ ਲੇਡੀ ਦੇ ਮਾਮੂਲੀ ਜਿਹੀ ਜ਼ਖਮ ਆਇਆ, ਬਾਕੀ ਸਭ ਸਵਾਰੀਆਂ ਬਿਲਕੁਲ ਸੇਫ ਨੇ। ਇਹ ਵੀ ਹੁਣ ਇਹੀ ਕਹਿ ਸਕਦੇ ਹਾਂ, ਗਰਮੀ ਅੱਜ ਬਹੁਤ ਜ਼ਿਆਦਾ, ਟੈਂਪਰੇਚਰ 44 45 ਟੈਂਪਰੇਚਰ ਹੋ ਸਕਦਾ, ਉਹਦੇ ਕਰਕੇ ਵੀ ਇਹ ਜਿਹੜਾ ਇਹ ਵਾਕਿਆ ਵਾਪਰਿਆ ਹੋਊ। ਜਦੋਂ ਅੱਗ ਲੱਗਦੀ ਹੈ, ਉਹ ਨੈਚੁਰਲੀ ਹੈ ਕਿ ਉਹ ਚੀਜ਼ ਦਾ ਨੁਕਸਾਨ ਹੁੰਦਾ ਹੁੰਦਾ। ਚਲੋ ਮਾਲੀ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਦਾ ਜਿਹੜਾ ਆ ਉਹ ਸਭ ਤੋਂ ਵੱਡੀ ਗੱਲ ਉਹ ਬਚਾਅ ਹੋ ਗਿਆ।
ਅੰਮ੍ਰਿਤਸਰ ਵਿੱਚ ਗੁਰਜੀਤ ਸਿੰਘ ਔਜਲਾ ਦੀ ਹੋਈ ਸ਼ਾਨਦਾਰ ਜਿੱਤ ਮਗਰੋਂ ਉਹਨਾਂ ਦੇ ਗ੍ਰਹਿ ਵਿਖੇ ਵਰਕਰਾਂ ਦਾ ਤਾਂਤਾ ਲੱਗਿਆ ਤੇ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਤੇ ਸਾਬਕਾ ਐਮਐਲਏ ਜੁਗਲ ਕਿਸ਼ੋਰ ਸ਼ਰਮਾ, ਸੁਨੀਲ ਦੱਤੀ, ਦਿਨੇਸ਼ ਬੱਸੀ, ਡਾਕਟਰ ਰਾਜਕੁਮਾਰ, ਸਤੀਸ਼ ਬੱਲੂ, ਸ਼ਿਵਾਨੀ ਸ਼ਰਮਾ, ਗੌਰਵ ਅਰੋੜਾ, ਸੋਖਾ ਔਜਲਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਉੱਤੇ ਇਸ ਪਵਿੱਤਰ ਸਰੋਵਰਾਂ ਦੀ, ਪਵਿੱਤਰ ਮੰਦਰਾਂ ਦੀ, ਪਵਿੱਤਰ ਗੁਰੂ ਘਰਾਂ ਦੀ ਜਿੱਤ ਹੋਈ ਹੈ। ਔਰ ਇੱਥੋਂ ਦੇ ਲੋਕਾਂ ਦੀ, ਜਿਨ੍ਹਾਂ ਨੇ ਸੈਕੂਲਰ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਨਕਾਰਿਆ, ਜਿਨ੍ਹਾਂ ਨੇ ਵਰਗਾਂ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਨਕਾਰਿਆ, ਉਹਨਾਂ ਕਹਿੰਦੇ ਵਿਕਾਸ ਦੀ ਰਾਜਨੀਤੀ ਕਰੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸੰਵਿਧਾਨ ਦੀ ਸਾਂਝੀ ਰਾਜਨੀਤੀ ਕਰੋ। ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਨਹੀਂ, ਮੈਂ ਸਮਝਦਾ ਕਿ ਗੁਰਜੀਤ ਔਜਲੇ ਦੀ ਜਿੱਤ ਹੈ।
ਇਹ ਆਮ ਨਾਗਰਿਕ ਜਿੱਤ ਹੈ, ਅੰਮ੍ਰਿਤਸਰ ਦੇ ਲੋਕਾਂ ਦੀ ਜਿੱਤ ਹੈ, ਅੰਮ੍ਰਿਤਸਰ ਦੇ ਕਾਂਗਰਸ ਵਰਕਰ ਦੀ ਜਿੱਤ ਹੈ ਔਰ ਲੋਕ ਮਹਿਸੂਸ ਕਰਦੇ ਹੈ ਕਿ ਬਈ ਇੱਥੇ ਕਾਂਗਰਸ ਪਾਰਟੀ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ ਔਰ 70 ਤੋਂ ਵੱਧ ਸੀਟਾਂ ਵਿਧਾਨ ਸਭਾ ਦੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ ਹਾਰ ਗਈ ਹੈ।
ਦੇਖੋ ਜੀ, ਇਹ ਜਿਹੜੀ ਜਿੱਤ ਹੈਗੀ ਇਹ ਜਨਤਾ ਦੀ ਜਿੱਤ ਹੈ ਔਰ ਗੁਰਜੀਤ ਸਿੰਘ ਔਜਲੇ ਦੇ ਕੀਤੇ ਹੋਏ ਕੰਮਾਂ ਦੀ ਜਿੱਤ ਹੈ। ਗੁਰਜੀਤ ਸਿੰਘ ਔਜਲਾ ਜਿਸ ਢੰਗ ਦੇ ਨਾਲ ਲੋਕਾਂ ਨੂੰ ਮਿਲਦਾ ਸੀ, ਸੰਪਰਕ ਕਰਦਾ ਸੀ ਔਰ ਜਿਸ ਤਰ੍ਹਾਂ ਇਹਨਾਂ ਡਿਵੈਲਪਮੈਂਟ ਦੇ ਕੰਮ ਲੋਕਲ ਕੀਤੇ ਔਰ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਪੂਰੇ ਕੁਐਸਚਨ ਕੀਤੇ ਔਰ ਪੰਜਾਬ ਦੇ ਮਸਲੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਮਸਲੇ ਰੱਖੇ।
ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਗੁਰੂਆਂ ਦੇ ਆਸ਼ੀਰਵਾਦ ਨਾਲ ਐਮਪੀ ਬਣੇ ਨੇ। ਜਨਤਾ ਦਾ ਪਿਆਰ ਆ, ਜਿਸ ਧਰਤੀ ਦੇ ਸ਼ਹੀਦਾਂ ਦੀ ਧਰਤੀ ਆ, ਦੁਰਗਿਆਣਾ ਮੰਦਿਰ, ਸ੍ਰੀ ਵਾਲਮੀਕ ਤੀਰਥ, ਰਾਮ ਤੀਰਥ, ਉੱਥੋਂ ਸਾਰਾ ਆਸ਼ੀਰਵਾਦ ਅੱਜ ਔਜਲਾ ਸਾਹਿਬ ਨੂੰ ਮਿਲਿਆ।
ਅੰਮ੍ਰਿਤਸਰ ਦੀ ਜਨਤਾ ਨੇ ਫੈਸਲਾ ਕੀਤਾ ਔਰ ਅਸੀਂ ਅੰਮ੍ਰਿਤਸਰ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਵੱਡੇ ਮਾਰਜਨ ਨਾਲ ਔਜਲਾ ਸਾਹਿਬ ਨੂੰ ਜਿਤਾ ਕੇ ਭੇਜਿਆ, ਕਿਉਂਕਿ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਸੀ, ਇਹਨਾਂ ਦੇ ਕੰਮਾਂ ਤੇ ਵਿਸ਼ਵਾਸ ਸੀ।
ਇਹ ਉਹਨਾਂ ਨੂੰ ਵੀ ਦਿਸਦਾ ਪਿਆ ਵਾ, ਆਉਣ ਵਾਲੀ ਜਿਹੜੀ ਐਮਐਲਏ ਦੀ ਇਲੈਕਸ਼ਨ ਦੀ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਪਾਰਟੀ ਦੀ ਪੂਰੇ ਬਹੁਮਤ ਨਾਲ ਸਰਕਾਰ ਬਣੇ।
ਜਿੱਤ ਜਿਹੜੀ ਅੱਜ ਪਹਿਲੀ ਜਿੱਤ ਹੈ, ਜਿਹੜੀ ਲੀਡਰਾਂ ਦੀ ਨਹੀਂ, ਇਹਨੂੰ ਵਰਕਰ ਦੀ ਜਿੱਤ ਕਵਾਂਗੇ। ਵਰਕਰ ਨੇ ਜੀ ਜਾਨ ਦੇ ਨਾਲ ਪਹਿਲੇ ਦਿਨ ਤੋਂ ਮਿਹਨਤ ਕੀਤੀ ਆ, ਉਹਦਾ ਅੱਜ ਜਿਹੜਾ ਰਿਜ਼ਲਟ ਆ ਕਿ ਔਜਲਾ ਸਾਹਿਬ 35-40 ਹਜ਼ਾਰ ਮਾਰਜਨ ਦੇ ਨਾਲ ਜਿੱਤੇ।
ਰਾਮ ਤੀਰਥ ਰੋਡ ਪਿੰਡ ਮਾਹਲ ਵਿਖੇ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਵਿਅਕਤੀ ਸੁਨਿਆਰੇ ਦੀ ਦੁਕਾਨ ਤੇ ਸੋਨੇ ਦੀ ਚੈਨ ਖਰੀਦਣ ਵਾਸਤੇ ਆਇਆ ਅਤੇ ਥੋੜੀ ਦੇਰ ਬਾਅਦ ਸੋਨੇ ਦੀ ਚੈਨ ਆਪਣੇ ਸਾਥੀ ਸਮੇਤ ਉਥੋਂ ਲੈ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜ ਗਿਆ। ਦੁਕਾਨਦਾਰ ਦੇ ਮਾਲਕ ਵੱਲੋਂ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਸ ਅਧੀਨ ਇਲਾਕਾ ਆਉਂਦਾ ਹੈ, ਉੱਥੇ ਮਾਮਲਾ ਦਰਜ ਕੀਤਾ ਜਾਵੇ।
ਮਾਮਲਾ ਸਰ ਅੱਜ ਤੇ ਇੱਕ ਲੜਕਾ ਆਇਆ ਸੀ, ਇੱਕ ਸਰਦਾਰ ਲੜਕਾ ਆਇਆ ਵਾ। ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ, ਤੇ ਗਿਫਟ ਕਰਨਾ ਤੇ ਉਹ ਚੈਨ ਦਿਖਾਈ ਤੇ ਨਾਲ ਪੈਂਡਲ ਸੀ, ਨਾਲ ਖੱਡੇ ਵਾਲਾ ਪੈਂਡਲ ਤੇ ਨਾਲ ਇੱਕ ਰਿੰਗ ਤੇ ਬਿੱਲ ਬੁੱਲ ਬਣਾ ਲਿਆ। ਕਹਿੰਦਾ ਪੈਸੇ ਥੋੜੇ ਆ, ਮੈਂ ਬਾਕੀ ਪੈਸੇ ਥੋੜੇ, ਕਹਿੰਦਾ ਮੈਂ ਬਾਕੀ ਗੂਗਲ ਪੇ ਕਰ ਦਿੰਦਾ। ਮੈਂ ਕਿਹਾ ਚਲੋ ਗੂਗਲ ਪੇ ਕਰਵਾ ਦਿਓ, ਬੱਚੇ ਕਹਿੰਦੇ ਗੂਗਲ ਪੇ ਕਰਵਾ ਦਿਓ। ਤੇ ਇਹਨਾਂ ਨੂੰ ਨਾ ਉਹ ਇਹ ਕਹਿੰਦਾ ਬਿੱਲ ਬਣਾਓ, ਬਿੱਲ ਬਣਾਉਣ ਦੀ ਗੱਲ ਆ ਤੇ ਨਾਲ ਹੀ ਲੈ ਕੇ ਤੇ ਉਹ ਬਾਹਰ ਭੱਜ ਗਿਆ ਤੇ ਇਹਨੇ ਮੋਟਰਸਾਈਕਲ ਵਾਲੇ ਨੇ ਇਸ਼ਾਰਾ ਮਾਰਿਆ ਤੇ ਨਾਲ ਹੀ ਭੱਜ ਗਿਆ ਜੀ।
ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਕੰਧ ਪਾੜ ਕੇ ਚੋਰੀ ਹੋਈ, ਜੋ ਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਹਾਂ ਛੇਹਰਟੇ ਥਾਣੇ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੇਹਰਟਾ ਪੈਂਦਾ। ਐਸਐਚਓ ਸਾਹਿਬ ਜਿਹੜੇ ਨਵੇਂ ਆਏ ਨੇ, ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ। ਇਹ ਦੋ ਤਿੰਨ ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੀਆਂ ਗਈਆਂ ਤਾਂ ਮਤਲਬ ਇਲਾਕੇ ਦਰਖਾਸਤ ਨਹੀਂ ਲੈਣ ਦੇ। ਕਹਿਣ ਦੇ ਜੀ ਇਹ ਕਮੋਹ 'ਚ ਪੈਂਦਾ। ਕਮੋਹ 'ਚ ਅੱਜ ਤੱਕ ਕੱਲ ਕੋਈ ਦਰਖਾਸਤ ਦਿੱਤੀ ਨਹੀਂ, ਨਾ ਉਹਨਾਂ ਕਦੀ ਦਰਖਾਸਤ ਕੋਈ ਲਿਖੀ ਆ, ਕਿਉਂਕਿ ਏਰੀਆ ਸਾਨੂੰ ਛੇਹਰਟਾ ਪੈਂਦਾ।
ਤੇ ਸਾਡਾ ਵੈਸਟ ਹਲਕਾ ਵਾ ਤੇ ਇਹ ਸਾਨੂੰ ਕਮਿਸ਼ਨਰ ਸਾਹਿਬ ਜਿਹੜੇ ਆ, ਮਾਨਯੋਗ ਕਮਿਸ਼ਨਰ ਸਾਹਿਬ ਅਗਾੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ।
Fastway ਚੈਨਲ ਤੇ ਲੱਗੀਆਂ ਖਬਰਾਂ ਦਾ ਅਸਰ ਹੁੰਦਾ ਹੈ ਅਤੇ ਮਹਿਕਮਿਆਂ ਨੂੰ ਕੀਤੀ ਡਿਮਾਂਡ ਵੀ ਪੂਰੀ ਹੁੰਦੀ ਹੈ। ਕੁਝ ਦਿਨ ਪਹਿਲਾਂ ਸਾਡੇ ਚੈਨਲ ਰਾਹੀਂ ਤਾਰਾਂ ਵਾਲੇ ਪੁਲ ਤੋਂ ਨਿਕਲਦੀ ਨਹਿਰ ਬਾਰੇ ਖਬਰ ਲੱਗੀ ਸੀ। ਨਹਿਰ ਦਾ ਪਾਣੀ ਬੰਦ ਸੀ ਅਤੇ ਜਲ ਪ੍ਰਵਾਹ ਕੀਤੀ ਗਈ ਪੂਜਾ ਸਮੱਗਰੀ ਕੂੜੇ ਦੇ ਰੂਪ ਵਿੱਚ ਸਾਹਮਣੇ ਨਜ਼ਰ ਆ ਰਹੀ ਸੀ। ਮਹਿਕਮੇ ਨੂੰ ਨਹਿਰ ਦਾ ਪਾਣੀ ਛੱਡਣ ਵਾਸਤੇ ਮੰਗ ਕੀਤੀ ਗਈ, ਜੋ ਉਹਨਾਂ ਨੇ ਬਾਖੂਬੀ ਪੂਰੀ ਕੀਤੀ। ਅਸੀਂ ਆਪਣੇ ਵੱਲੋਂ ਮਹਿਕਮੇ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਪੂਜਾ ਦੀ ਸਮੱਗਰੀ ਨੂੰ ਇਸ ਨਹਿਰ ਵਿੱਚ ਨਾ ਸੁੱਟਿਆ ਜਾਵੇ, ਕਿਉਂਕਿ ਪਾਣੀ ਬੰਦ ਹੋਣ ਵੇਲੇ ਜੋ ਨਜ਼ਾਰਾ ਬਣਦਾ ਹੈ, ਉਹ ਦੁਖਦ ਹੁੰਦਾ ਹੈ।
ਅਸੀਂ ਇਸ ਵੇਲੇ ਖੜੇ ਹਾਂ ਤਾਰਾਂ ਵਾਲੇ ਪੁਲ ਦੇ ਉਸ ਸਪੌਟ ਦੇ ਉੱਪਰ, ਜਿੱਥੇ ਕੁਝ ਦਿਨ ਪਹਿਲਾਂ ਅਸੀਂ ਖਬਰ ਦਿਖਾਈ ਸੀ ਕਿ ਨਹਿਰ ਸੁੱਕੀ ਹੋਈ ਹੈ ਔਰ ਕਿਵੇਂ ਕਿ ਪੂਜਾ ਦੀ ਸਮੱਗਰੀ ਜਿਹੜੀ ਬਚੀ ਹੋਈ ਹੁੰਦੀ ਹੈ, ਲੋਕੀ ਸੁੱਟਦੇ ਹਨ, ਉਹ ਬਾਹਰ ਨਜ਼ਰ ਆਉਂਦੀ ਹੈ ਔਰ ਇੱਕ ਗੰਦਾ ਨਜ਼ਾਰਾ ਲੱਗਦਾ ਹੈ, ਕਿਉਂਕਿ ਉਹ ਕੂੜੇ ਦਾ ਰੂਪ ਲੈ ਲੈਂਦੀ ਹੈ। ਅਸੀਂ thanks ਕਰਦੇ ਹਾਂ ਮਹਿਕਮੇ ਦਾ, ਕਿਉਂਕਿ ਸਾਡੀ ਖਬਰ ਤੋਂ ਬਾਅਦ ਉਹਨਾਂ ਨੇ ਪਾਣੀ ਛੱਡ ਦਿੱਤਾ ਹੈ। ਨਹਿਰ ਪੂਰੀ ਚੱਲਦੀ ਪਈ ਹੈ, ਪਿਕਨਿਕ ਸਪੌਟ ਨੂੰ ਪੂਰੀ ਇਹਨੂੰ ਸਪੋਰਟ ਮਿਲਦੀ ਪਈ ਹੈ, ਕਿਉਂਕਿ ਨਾਲ ਹੀ ਪਿਕਨਿਕ ਸਪੌਟ ਹੋਣ ਕਾਰਨ ਇਹ ਜਿਹੜਾ ਨਹਿਰ ਹੈਗਾ, ਇਹ ਹਰ ਵੇਲੇ ਚੱਲਦੀ ਰਹਿਣੀ ਚਾਹੀਦੀ ਹੈ। ਜੋ ਆਵਾਜ਼ ਤੁਸੀਂ ਸੁਣਦੇ ਪਏ ਹੋ, ਜੋ ਨਜ਼ਾਰਾ ਤੁਸੀਂ ਵੇਖ ਰਹੇ ਹੋ, ਉਹ ਵਾਕਈ ਬਹੁਤ ਵਧੀਆ ਹੈ। ਨਾਲ ਹੀ ਅਸੀਂ ਪਬਲਿਕ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗੇ ਕਿ ਸਮੱਗਰੀ ਜਿਹੜੀ ਪੂਜਾ ਦੀ ਬਚੀ ਹੁੰਦੀ ਹੈ, ਉਹਨੂੰ ਇੱਥੇ ਘੱਟੋ ਘੱਟ ਵਿਸਰਜਿਤ ਨਾ ਕਰਨ, ਕਿਉਂਕਿ ਸ਼ਹਿਰ ਦਾ ਇੱਕ ਹਿੱਸਾ ਹੈ ਔਰ ਸ਼ਹਿਰ ਦੇ ਹਿੱਸੇ ਨੂੰ ਅਸੀਂ ਆਪ ਹੀ ਖਰਾਬ ਕਰ ਦਿੱਤਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਗੁਰਜੀਤ ਸਿੰਘ ਔਜਲਾ ਨੇ ਰਿਜ਼ਲਟ ਆਉਣ ਤੋਂ ਪਹਿਲਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਹਰ ਦੇਸ਼ ਦੀ ਆਪਣੀ ਕਰੰਸੀ ਹੁੰਦੀ ਹੈ ਅਤੇ ਸਾਡੇ ਦੇਸ਼ ਦੀ ਕਰੰਸੀ ਦਾ ਇੱਕ ਵੱਖਰਾ ਹੀ ਰੂਪ ਰੰਗ ਹੈ। ਨੋਟਾਂ ਦੇ ਰੂਪ ਵਿੱਚ ਅਤੇ ਸਿੱਕਿਆਂ ਦੇ ਰੂਪ ਵਿੱਚ ਸਾਡੀ ਕਰੰਸੀ ਪ੍ਰਚਲਿਤ ਹੈ। ਵੇਖਣ ਵਿੱਚ ਆਉਂਦਾ ਹੈ ਕਿ ਦੁਕਾਨਦਾਰ ਦਿੱਤੇ ਹੋਏ ਸਮਾਨ ਦੇ ਬਦਲੇ ਗ੍ਰਾਹਕ ਤੋਂ ਨੋਟ ਤਾਂ ਲੈ ਲੈਂਦੇ ਹਨ, ਪਰ ਸਿੱਕੇ ਲੈਣ ਤੋਂ ਇਨਕਾਰ ਕਰਦੇ ਹਨ। ਦੋਵੇਂ ਰੂਪ ਵਿੱਚ ਸਾਡੇ ਦੇਸ਼ ਦੀ ਆਪਣੀ ਕਰੰਸੀ ਹੈ ਅਤੇ ਇਸ ਨੂੰ ਲੈਣ ਤੋਂ ਕਿਸੇ ਨੂੰ ਵੀ ਮਨਾ ਨਹੀਂ ਕਰਨਾ ਚਾਹੀਦਾ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਨਹੀਂ, ਮਨਾ ਕਰਨ ਦਾ ਕੋਈ ਸੋਲਿਡ ਰੀਜ਼ਨ ਤਾਂ ਨਹੀਂ ਹੁੰਦਾ। ਮਨਾ ਕਰਨ ਦਾ ਕਾਰਨ ਮੇਨ ਇਹੋ ਹੀ ਹੁੰਦਾ ਵਾ ਕਿ ਇਹਨੂੰ ਥੋੜ੍ਹਾ ਕੈਰੀ ਕਰਨ ਦੀ ਦਿੱਕਤ ਆਉਂਦੀ ਹੈ, ਥੋੜ੍ਹੇ ਪੋਕਟ ਵਿੱਚ ਬੰਦਾ ਰੱਖ ਕੇ ਕੈਰੀ ਕਰਕੇ ਕੁਆਂਟਿਟੀ ਹੋਵੇ, ਨਹੀਂ ਲਿਜਾਇਆ ਜਾ ਸਕਦਾ, ਜਾਂ ਆਪਣਾ ਈਵਨ ਸਗੋਂ ਦੀ ਕੋਇਨਸ ਦੀ ਲਾਈਫ ਜ਼ਿਆਦਾ ਵਾ, ਕੁਆਲਿਟੀ ਜ਼ਿਆਦਾ ਅੱਛੀ ਹੁੰਦੀ ਹੈ। ਬਾਕੀ ਇਹ ਹੈਗਾ ਕਿ ਥੋੜ੍ਹਾ ਕੈਰੀ ਕਰਨ ਦੀ ਦਿੱਕਤ ਆਉਂਦੀ, ਡਿੱਗ ਪੈਂਦੇ ਆ ਜਾਂ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ, ਉਹਦੇ ਕਰਕੇ ਕੋਇਨਸ ਦੀ ਕੈਰੀ ਕਰਨ ਦੀ ਪ੍ਰੋਬਲਮ ਹੈ। ਬਾਕੀ ਹੋਰ ਉਸ ਤਰ੍ਹਾਂ ਕੋਈ ਮੇਨ ਰੀਜ਼ਨ ਤਾਂ ਕੋਈ ਨਹੀਂ ਹੈਗਾ ਇਹਨੂੰ ਮਨਾ ਕਰਨ ਦਾ। ਮਨਾ ਕਰਨਾ ਵੀ ਨਹੀਂ ਚਾਹੀਦਾ ਵੈਸੇ ਤੇ ਸ਼ੌਪਕੀਪਰ ਨੂੰ,
ਇੰਡੀਅਨ ਕਰੰਸੀ ਹੈ, ਮਨਾ
ਇੰਡੀਅਨ ਕਰੰਸੀ ਹੈ, ਮਨਾ ਕਰਨ ਦਾ ਕੋਈ ਹੈ ਹੋਣਾ ਤਾਂ ਨਹੀਂ ਚਾਹੀਦਾ। ਬਾਕੀ ਨਹੀਂ, ਤੁਸੀਂ ਕਹਿ ਕੀ ਸਕਦੇ ਹੋ ਕਿਸੇ ਨੂੰ, ਕੋਈ ਮਨਾ ਕਹਿ ਥੋੜ੍ਹਾ ਸਕਦੇ ਹੋ ਕਿ ਮਨਾ ਕਰ ਰਿਹਾ, ਕਿਉਂ ਕਰ ਰਿਹਾ।
ਰੀਜਨ ਸਰ ਹੈਗਾ, ਸਿੱਕੇ ਹੁੰਦੀ ਜਿਸ ਤਰ੍ਹਾਂ ਤੁਹਾਨੂੰ 200 ਰੁਪਏ ਸਿੱਕੇ ਦੇ ਦਈਏ, ਤੁਹਾਡੀ ਜੇਬ ਭਰ ਜਾਏਗੀ, ਫਾਇਦਾ ਕੀ ਲੈਣ ਦਾ? ਇਸ ਤਰ੍ਹਾਂ ਕੋਈ ਕਸਟਮਰ ਲੈਂਦਾ ਹੀ ਨਹੀਂ ਸਿੱਕੇ। ਸਿੱਕਿਆਂ ਦੀ ਥਾਂ ਤੇ ਨਾ ਨੋਟ ਕੱਢਣੇ ਚਾਹੀਦੇ ਬੈਂਕ, ਸਟੇਟ ਬੈਂਕ ਵਾਲਿਆਂ ਨੂੰ। ਨੋਟ ਕੱਢਣ, ਨੋਟ ਕਰੰਸੀ ਹਰ ਕੋਈ ਲੈਂਦਾ। ਸਿੱਕੇ ਕਿਸੇ ਨੇ ਲੈਣੇ ਨਹੀਂ, ਨਾ ਆਪਾਂ ਲੈਣੇ, ਨਾ ਕੋਈ ਗਾਹਕ ਲੈਂਦਾ। ਪਏ ਬੈਂਕਾਂ ਭਰੇ ਪਏ ਸਿੱਕਿਆਂ ਨਾਲ। ਜੀ ਮੈਸੇਜ ਦੇਣਾ ਚਾਹੁੰਦਾ ਜੀ, ਸਿੱਕੇ ਬੰਦ ਕਰਕੇ ਤਾਂ ਨੋਟ ਚਲਾਉਣੇ ਚਾਹੀਦੇ ਆ। ਸਿੱਕੇ ਦੇ ਫਾਇਦਾ ਹੀ ਕੋਈ ਨਹੀਂ ਲੈਣ ਜਾਣ ਦਾ। 20 ਦੇ ਸਿੱਕੇ ਕੱਢਦੇ, 10 ਦੇ ਕੱਢਦੇ ਆ, ਇੱਕ ਦੋ ਦੇ ਕੱਢਦੇ ਆ, ਲੈਂਦਾ ਹੀ ਕੋਈ ਨਹੀਂ।
ਅਸੀਂ ਖੜ੍ਹੇ ਹਾਂ ਇਸ ਵੇਲੇ ਹਾਲ ਬਾਜ਼ਾਰ ਦੇ ਵਿੱਚ ਔਰ ਮਾਰਕੀਟ ਵਿੱਚ ਦੋ ਤਿੰਨ ਸ਼ਾਪਸ ਅਸੀਂ ਟਰਾਈ ਕੀਤੀਆਂ ਜਿੱਥੇ ਕਿ ਕੋਇਨਸ ਨੂੰ ਲੈਣ ਤੋਂ ਮਨਾ ਕਰ ਦਿੰਦੇ ਸ਼ਾਪਕੀਪਰਸ। ਬਟ ਇੱਕ ਦੁਕਾਨ ਤੇ ਅਸੀਂ ਆਏ ਔਰ ਉਹਨਾਂ ਨੇ ਆਪਣੀ ਬਾਈਟ ਵੀ ਦਿੱਤੀ ਔਰ ਬਹੁਤ ਸੋਹਣਾ ਬੋਲੇ ਨੇ ਕਿ ਮਨਾ ਕਰਨ ਦਾ ਮਤਲਬ ਨਹੀਂ ਬਣਦਾ, ਲੇਕਿਨ ਜੇ ਕੋਈ ਮਨਾ ਕਰਦਾ ਉਹਨੂੰ ਕੁਝ ਕਹਿ ਵੀ ਨਹੀਂ ਸਕਦੇ ਅਸੀਂ। ਕੈਰੀ ਕਰਨ ਦੀ ਪ੍ਰੋਬਲਮ ਉਹਨਾਂ ਨੂੰ ਦੱਸੀ ਜਾਂ ਕੋਈ ਹੋਰ ਰੀਜ਼ਨ ਹੋ ਸਕਦੇ ਹੈ, ਪਰ ਵਾਈਡਲੀ ਵੇਖਿਆ ਜਾਵੇ ਤਾਂ ਕੋਇਨਸ ਨੂੰ ਤਕਰੀਬਨ ਦੁਕਾਨਦਾਰ ਮਨਾ ਕਰਦੇ ਹੈ, ਜਿਹੜੇ ਕਿ ਨਹੀਂ ਕਰਨਾ ਚਾਹੀਦਾ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਵੱਧ ਰਹੀ ਗਰਮੀ ਕਾਰਨ ਸ਼ਹਿਰ ਵਾਸੀ ਪਰੇਸ਼ਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी body just a bottle, bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਇਸ ਵੇਲੇ ਤਾਪਮਾਨ 43 ਡਿਗਰੀ ਹੈ। ਲੋਕਾਂ ਨੂੰ ਲੂ ਵਾਲੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੀ ਟੀਮ ਵੱਲੋਂ ਸ਼ਹਿਰ ਦਾ ਦੌਰਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਹਨ ਚਾਲਕ ਕੱਪੜੇ ਨਾਲ ਮੂੰਹ ਢੱਕ ਕੇ ਜਾਂਦੇ ਵਿਖਾਈ ਦਿੱਤੇ ਗਏ। ਆਉਣ ਵਾਲੇ ਸਮੇਂ ਵਿੱਚ ਤਾਪਮਾਨ ਹੋਰ ਵੱਧ ਸਕਦਾ ਹੈ। ਗਰਮੀ ਕਾਰਨ ਸੜਕਾਂ ਤੇ ਆਵਾਜਾਈ ਪਹਿਲਾਂ ਦੇ ਮੁਕਾਬਲੇ ਬਹੁਤ ਘੱਟ ਵਿਖੀ। ਸੋ ਸ਼ਹਿਰ ਵਾਸੀ ਇਸ ਲੂ ਵਾਲੀ ਗਰਮੀ ਤੋਂ ਬਚਾਅ ਲਈ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ।
ਦੇਖੋ ਜੀ, ਗਰਮੀ ਦਾ ਇਸ ਤਰ੍ਹਾਂ ਵੀ ਗਰਮੀ ਦਾ ਕਹਿਰ ਬਹੁਤ ਜ਼ਿਆਦਾ ਵਾ। ਜਿਹੜੀ ਲੂ ਆ, ਇਹ ਤੇ ਬੰਦੇ ਨੂੰ ਬਹੁਤ ਜ਼ਿਆਦਾ ਮਾਰ ਰਹੀ, ਪਰੇਸ਼ਾਨ ਕਰ ਰਹੀ ਆ। ਗਰਮੀ ਤੋਂ ਬਚਣ ਵਾਸਤੇ ਸਾਨੂੰ ਗੰਨੇ ਦਾ ਰਸ, ਚਾਟੀ ਦੀ ਲੱਸੀ, ਹੋਰ ਜਿਹੜੀਆਂ ਸਾਡੇ ਸਿਹਤ ਵਾਸਤੇ ਪਾਣੀ ਦੀ ਕਮੀ ਨੂੰ ਚੀਜ਼ਾਂ ਦੂਰ ਕਰਦੀਆਂ ਨੇ, ਉਹਨਾਂ ਦਾ ਸੇਵਨ ਕਰਨਾ ਚਾਹੀਦਾ ਹੈ ਆਪਾਂ ਨੂੰ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਅਤੇ ਸਭ ਤੋਂ ਜ਼ਿਆਦਾ ਇਹੋ ਚਾਹੀਦਾ ਵੀ ਘਰੋਂ ਬਾਹਰ ਨਾ ਹੀ ਨਿਕਲੋ, ਸਵੇਰੇ ਸ਼ਾਮ ਹੀ ਨਿਕਲੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਅੰਮ੍ਰਿਤਸਰ ਦੇ ਵਿੱਚ ਟੈਂਪਰੇਚਰ 43 ਡਿਗਰੀ ਤੋਂ ਪਾਰ ਹੋ ਚੁੱਕਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਟੈਂਪਰੇਚਰ 50 ਡਿਗਰੀ ਤੱਕ ਜਾਣ ਦੀ ਵੀ ਸੰਭਾਵਨਾ ਹੈਗੀ ਆ। ਇਸ ਕਰਕੇ ਸਾਨੂੰ ਰੁੱਖਾਂ ਵੱਲ ਧਿਆਨ ਦੇਣਾ ਚਾਹੀਦਾ ਵਾ, ਏਸੀਆਂ ਵੱਲ ਧਿਆਨ ਘੱਟ ਕਰਕੇ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਏਸੀ ਵੀ ਗਰਮੀ ਦਾ ਬਹੁਤ ਵੱਡਾ ਕਾਰਨ ਹਨ।
ਜ਼ਿਆਦਾ, ਬਹੁਤ ਜ਼ਿਆਦਾ ਪੈ ਰਹੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ ਹੈ। ਇਸ ਵਕਤ ਟੈਂਪਰੇਚਰ 43 ਡਿਗਰੀ ਦੇ ਆਸ ਪਾਸ ਹੈਗਾ ਹੈ ਅਤੇ ਅੱਗੇ ਜਾ ਕੇ 50 ਡਿਗਰੀ ਦੇ ਲਾਗੇ ਜਾਣ ਦੀ ਸੰਭਾਵਨਾ ਹੋ ਸਕਦੀ ਹੈ ਅਤੇ ਇਸ ਕਰਕੇ ਆਪਾਂ ਨੂੰ ਘਰ ਰਹਿਣ ਦਾ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਠੰਡੀਆਂ ਚੀਜ਼ਾਂ ਖਾਣ ਪੀਣ ਵੱਲ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕਤੀਰਾ ਗੂੰਦ ਜੋ ਹੁੰਦੀ ਹੈ, ਦੁਕਾਨ ਤੋਂ ਆਮ ਮਿਲ ਜਾਂਦੀ ਹੈ ਅਤੇ ਉਹਨੂੰ ਆਪਾਂ ਘਰ ਰਾਤ ਨੂੰ ਭੇਂ ਕੇ ਸਵੇਰੇ ਦਹੀਂ ਦੇ ਨਾਲ ਜੇ ਖਾ ਲਈਏ ਤਾਂ ਬਹੁਤ ਵਧੀਆ, ਉਹ ਆਪਣੇ ਸਰੀਰ ਨੂੰ ਠੰਡਾ ਰੱਖ ਸਕਦੀ ਹੈ। ਅਤੇ ਇਸ ਤਰ੍ਹਾਂ ਹੀ ਹੋਰ ਜਿਸ ਤਰ੍ਹਾਂ ਨਿੰਬੂ ਪਾਣੀ ਜਾਂ ਲੱਸੀ, ਇਸ ਤਰ੍ਹਾਂ ਕੁਝ ਹੋ ਗਿਆ, ਉਹ ਆਪਾਂ ਸਰੀਰ ਨੂੰ ਠੰਡਾ ਰੱਖਣ ਵਾਸਤੇ ਪੀ ਸਕਦੇ ਹਾਂ।
ਉੱਤਰ ਭਾਰਤ ਵਿੱਚ ਗਰਮੀ ਦਾ ਕਹਿਰ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ 43 ਡਿਗਰੀ ਦੇ ਲਗਭਗ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧਣ ਦੀ ਸੰਭਾਵਨਾ ਹੈ। ਰਾਹਗੀਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ ਵੱਲ ਜ਼ੋਰ ਦਿੱਤਾ। ਸੋ ਸਾਡੀ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ, ਤਾਂ ਜੋ ਇਸ ਤਪਦੀ ਗਰਮੀ ਤੋਂ ਬਚਿਆ ਜਾ ਸਕੇ।
ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।
ਦਿਨ ਬ ਦਿਨ ਵੱਧ ਰਹੀ ਗਰਮੀ ਤੋਂ ਬਚਾਅ ਤੇ ਪੇਟ ਦੀਆਂ ਕਈ ਬਿਮਾਰੀਆਂ ਤੋਂ ਰਾਹਤ ਪਾਉਣ ਲਈ ਲੋਕਾਂ ਵੱਲੋਂ ਚਾਟੀ ਦੀ ਲੱਸੀ ਦਾ ਸੇਵਨ ਕੀਤਾ ਜਾ ਰਿਹਾ ਹੈ, ਜਿਸ ਦਾ ਸਵਾਦ ਅੰਮ੍ਰਿਤ ਵਰਗਾ ਅਤੇ ਤੰਦਰੁਸਤੀ ਨਾਲ ਭਰਪੂਰ ਹੈ, ਜੋ ਕਿ ਇਸ ਵੱਧ ਰਹੀ ਗਰਮੀ ਵਿੱਚ ਕਿਸੇ ਦਵਾਈ ਤੋਂ ਘੱਟ ਨਹੀਂ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਗਰਮੀ ਤੋਂ ਬਚਾਅ ਲਈ ਲੋਕਾਂ ਨੂੰ ਚਾਟੀ ਦੀ ਬਣੀ ਲੱਸੀ ਅਤੇ ਨਿੰਬੂ ਪਾਣੀ ਅਤੇ ਗੰਨੇ ਦੇ ਰਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਲੱਸੀ ਤੇ ਭਾਜੀ ਜਿੰਨੀ ਕੁ ਗਰਮੀ ਪੈ ਰਹੀ ਆ, ਬਹੁਤ ਜ਼ਿਆਦਾ ਲਾਭਦਾਇਕ ਆ। ਇਹਨਾਂ ਵਿੱਚੋਂ ਮਿਹਦੇ ਦੀ ਗਰਮੀ, ਸਰੀਰ ਦੀ, ਜਿਗਰ ਦੀ ਗਰਮੀ ਸਾਰੀ ਨਿਕਲ ਜਾਂਦੀ ਆ। ਔਰ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਤੁਸੀਂ ਸਾਰੇ ਦੇਖ ਰਹੇ ਹੋ, ਪਾਣੀ ਤੇ ਕਿੱਥੇ ਜਾਂਦਾ ਉਹ ਤੇ ਪਤਾ ਨਹੀਂ ਲੱਗਦਾ, ਤੇ ਸ਼ਹਿਰ ਦੇ ਵਿੱਚ ਪਾਣੀ ਵੀ ਪੀਣ ਜਾਓ ਤੇ ਮੁੱਲ ਵਿਕਦਾ। ਇਹ ਤੇ ਲੱਸੀ ਦੇਣ ਦੇ ਨੇ, ਸਮਝ ਲਓ ਕਿ ਸੇਵਾ, ਇੱਕ ਸੇਵਾ ਕਰਦੇ ਪਏ ਆ, ਲੱਸੀ ਮੁੱਲ ਨਹੀਂ ਵੇਚਦੇ ਪਏ, ਤਾਂ ਕਿ ਸ਼ਹਿਰ ਦੇ ਵਿੱਚ ਪਾਣੀ ਮਿਲਣਾ ਮੁਸ਼ਕਿਲ ਆ ਤੇ ਲੱਸੀ ਤੇ ਮਿਲਣੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਇਹ ਪਿੰਡਾਂ ਵਿੱਚ ਜਿਹੜੀਆਂ ਚੀਜ਼ਾਂ ਮਿਲਦੀਆਂ ਸੀ, ਪਿੰਡਾਂ ਦੀਆਂ ਸੁਗਾਤਾਂ ਨੇ, ਜਿਹੜੀਆਂ ਕਿ ਸਾਨੂੰ ਸ਼ਹਿਰ ਦੇ ਵਿੱਚ ਇਹ ਸਰਦਾਰ ਜੀ ਸਾਨੂੰ ਪਿਆ ਰਹੇ ਨੇ, ਜਿਨ੍ਹਾਂ ਕਰਕੇ ਲੋਕਾਂ ਨੂੰ ਰਾਹਤ ਮਿਲਦੀ ਆ। ਜਿਗਰ 'ਚ ਗਰਮੀ 100 ਬਿਮਾਰੀਆਂ ਕੱਟਦੀ ਹੈ ਲੱਸੀ ਔਰ ਬਹੁਤ ਫਾਇਦੇਮੰਦ ਆ। ਹਰ ਇੱਕ ਇਨਸਾਨ ਨੂੰ ਇੱਥੇ ਆ ਕੇ ਕੋਟ ਰੋਡ ਤੇ ਮਿਲਦੀ ਹੈ, ਇਹਨਾਂ ਨੂੰ ਆ ਕੇ ਪੀਣੀ ਚਾਹੀਦੀ ਹੈ। ਟੈਂਪਰੇਚਰ 47 ਤੱਕ ਪਹੁੰਚ ਚੁੱਕਾ ਹੈ, ਇਹ 50 ਤੱਕ ਹੋਵੇ ਤਾਂ ਬੰਦਾ ਝੁਲਸ ਜਾਂਦਾ ਬਿਲਕੁਲ। ਤੇ ਇਹ ਦੇਖੋ ਵੀ ਇਹਦੇ ਨਾਲ ਗਰਮੀ ਵਿੱਚ ਬੰਦੇ ਨੂੰ ਕੰਮ ਕਰਨਾ, ਮਿਹਨਤ ਕਰਨੀ ਆ, ਜਿੰਨੇ ਵੀ ਮਤਲਬ ਆਪਣੇ ਮਜ਼ਦੂਰ ਆਦਮੀ ਨੇ, ਜਿੰਨਾ ਚਿਰ ਲੱਸੀ ਨਾ ਪੀ ਲੈਣ ਕਿਤੇ ਟਿਕ ਨਹੀਂ ਸਕਦੇ। ਪਾਣੀ ਤਾਂ ਬੰਦਾ ਪੀ ਨਹੀਂ ਸਕਦਾ, ਪਾਣੀ ਪੀਂਦਾ ਮੂੰਹ ਸੁੱਕ ਜਾਂਦਾ ਉਸ ਵੇਲੇ। ਇਹਦੇ ਨਾਲ ਪੀਣ ਵਾਲੇ ਆ ਵੀ ਬੰਦਾ ਕੰਮ ਕਰਨ ਵਾਲਾ ਹੋ ਜਾਂਦਾ, ਜ਼ੁਬਾਨ ਦੇ ਜਿਹੜੀ ਜਿਹੜੀ ਥੰਧਿਆਈ ਆ ਉਹ ਆ ਜਾਂਦੀ ਹੈ, ਜਿਗਰ ਚੋਂ ਗਰਮੀ ਨਿਕਲ ਜਾਂਦੀ ਹੈ। ਇਹਦੇ ਨਾਲ ਬਹੁਤ ਫਾਇਦੇ ਆ, 100 ਰੋਗ ਨਿਕਲਦੇ ਨੇ। ਨਹੀਂ, ਛਬੀਲ ਤੇ ਲਾਉਣੀ ਚਾਹੀਦੀ ਆ ਭਾਜੀ, ਉਹ ਤੇ ਇੱਕ ਬਹੁਤ ਵੱਡਾ ਪੁੰਨ ਆ, ਲੇਕਿਨ ਛਬੀਲ ਤਾਂ ਚਲੋ ਅਲੱਗ ਚੀਜ਼ ਆ, ਲੇਕਿਨ ਜਿਹੜਾ ਲੱਸੀ ਦਾ ਕੰਮ ਆ ਭਾਜੀ, ਇਹ ਹਰ ਕੋਈ ਨਹੀਂ ਕਰ ਸਕਦਾ। ਪਾਣੀ ਮੁੱਲ ਵਿਕਦਾ ਭਾਜੀ ਇੱਥੇ, ਤੇ ਇਹ ਤੇ ਫਿਰ ਲੱਸੀ ਦਾ ਭਾਜੀ ਫ੍ਰੀ ਦੇ ਭਾਅ ਸਮਝ ਲਓ, ਇੱਕ ਸੇਵਾ ਕਰ ਰਿਹਾ ਜੀ ਸਰਦਾਰ ਜੀ।
ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਬਹੁਤ ਵਧੀਆ ਸਾਨੂੰ ਚਾਟੀ ਦੀ ਲੱਸੀ ਫਿਰ ਵੀ ਰੇਂਜ 'ਚ ਮਿਲ ਰਹੀ ਹੈ। 10-15 ਰੁਪਏ ਦਾ ਗਲਾਸ ਕੁਝ ਵੀ ਨਹੀਂ ਹੈਗਾ ਜਿਸ ਹਿਸਾਬ ਨਾਲ ਗਰਮੀ ਵੱਧ ਰਹੀ, ਬਹੁਤ ਜ਼ਿਆਦਾ ਟੈਂਪਰੇਚਰ ਵਧਿਆ ਹੋਇਆ, ਬਹੁਤ ਦਿੱਕਤ ਹੋਈ ਪਈ ਗਰਮੀ ਕਰਕੇ। ਬਹੁਤ ਵਧੀਆ ਬੈਸਟ ਲੱਸੀ ਹੈਗੀ ਹੈ, ਬਹੁਤ ਵਧੀਆ ਲੱਸੀ ਹੈਗੀ ਹੈ ਜੀ, ਸਿਹਤ ਵਾਸਤੇ ਬਹੁਤ ਵਧੀਆ ਤੇ ਇੱਕ ਗਰਮੀ ਵਾਸਤੇ ਬਹੁਤ ਵਧੀਆ ਹੈਗੀ ਹੈ।
ਦਿਨ ਬ ਦਿਨ ਵੱਧ ਰਿਹਾ ਗੁਰੂ ਨਗਰੀ ਦੇ ਵਿੱਚ ਤਾਪਮਾਨ, ਅੱਜ ਜਿੱਥੇ 47 ਡਿਗਰੀ ਟੈਂਪਰੇਚਰ ਵਧਿਆ ਪਿਆ, ਉੱਥੇ ਹੀ ਲੋਕਾਂ ਵੱਲੋਂ ਇਸ ਗਰਮੀ ਤੋਂ ਰਾਹਤ ਪਾਉਣ ਦੇ ਲਈ ਚਾਟੀ ਦਾ ਲੱਸੀ ਦਾ ਜਿਹੜਾ ਸੇਵਨ ਕੀਤਾ ਜਾ ਰਿਹਾ ਹੈ। ਔਰ ਚਾਟੀ ਦੀ ਲੱਸੀ ਕਹਿਣ ਦੇ ਵਿੱਚ ਵੀ ਜਿਹੜਾ ਹੈਗਾ ਕਿ ਪੇਟ ਦੀਆਂ ਹਰ ਬਿਮਾਰੀਆਂ ਦਾ ਜਿੱਥੇ ਇਲਾਜ ਕਰਦੀ ਹੈ, ਉੱਥੇ ਹੀ ਜਿਹੜੀ ਸਿਹਤ ਦੇ ਪੱਖੋਂ ਵੀ ਬਿਲਕੁਲ ਲਾਹੇਵੰਦ ਹੈ ਤੇ ਗਰਮੀ ਤੋਂ ਬਚਾਅ ਦੇ ਲਈ ਤਾਂ ਇੱਕ ਅੰਮ੍ਰਿਤ ਵਰਗਾ ਇਹਦਾ ਜਿਹੜਾ ਰਸ ਹੈ। ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਕਿ ਇਸ ਗਰਮੀ ਤੋਂ ਬਚਣ ਦੇ ਲਈ ਆਪਣੇ ਪਾਣੀ ਦਾ ਜਿਹੜਾ ਸੇਵਨ ਹੈ ਕਰਨ ਦੇ ਲਈ ਬੋਤਲ ਨਾ ਰੱਖੀ ਜਾਵੇ ਤੇ ਦੂਸਰਾ ਠੰਡੇ ਜਿਹੜਾ ਚਾਹੇ ਨਿੰਬੂ ਪਾਣੀ ਹੈ, ਚਾਹੇ ਚਾਟੀ ਦੀ ਲੱਸੀ ਹੈ, ਉਹਦਾ ਸੇਵਨ ਕੀਤਾ ਜਾਵੇ ਤਾਂ ਜੋ ਭਰਦੀ ਜਿਹੜੀ ਗਰਮੀ ਹੈ ਉਹ ਤੋਂ ਬਚਾਅ ਹੋ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ 1 ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ।
ਸ਼੍ਰੀ ਦੁਰਗਿਆਣਾ ਤੀਰਥ ਦੀ ਸ਼ਤਾਬਦੀ ਨੂੰ ਸਮਰਪਿਤ ਪ੍ਰਭਾਤ ਫੇਰੀ 28 ਮਈ ਤੋਂ 12 ਜੂਨ ਤੱਕ ਕੱਢੀ ਜਾ ਰਹੀ ਹੈ। ਸੱਤਵੀਂ ਪ੍ਰਭਾਤ ਫੇਰੀ ਮੰਦਿਰ ਮਾਤਾ ਲਾਲ ਦੇਵੀ ਤੋਂ ਸ਼ੁਰੂ ਹੋਈ, ਜੋ ਸ਼੍ਰੀ ਯਸ਼ਪਾਲ ਜੀ ਦੀ ਹਜ਼ੂਰੀ ਵਿੱਚ ਸ਼ੁਰੂ ਹੋਈ, ਜੋ ਬਾਹਰ ਵਾਰ ਲੰਘੀ, ਜਿਸ ਦਾ ਵਿਸ਼ਰਾਮ ਮਾਤਾ ਲਾਲ ਦੇਵੀ ਮੰਦਿਰ ਵਿਖੇ ਹੋਇਆ, ਜਿਸ ਵਿੱਚ ਸ਼੍ਰੀ ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਕਪਿਲ ਮਹਿਰਾ, ਰੋਬਿਨ ਕੋਹਲੀ, ਵਿਪਿਨ ਸ਼ਿਵਾ, ਨਿਤਿਨ ਬਾਗੜੀਆ, ਤਰੁਣ ਪਵਨ ਨੇ ਹਾਜ਼ਰੀ ਭਰੀ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ 25 ਮਈ ਤੋਂ ਲੈ ਕੇ 23 ਜੂਨ ਤੱਕ ਰੋਜ਼ਾਨਾ ਸਵੇਰੇ 8 ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ Fastway ਦੇ ਚੈਨਲ ਨੰਬਰ 243 ਤੇ ਸ਼ਾਮ 5 ਵਜੇ ਕੀਤਾ ਜਾ ਰਿਹਾ ਹੈ। ਜੈ ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਵੱਲੋਂ 13ਵੀਂ ਮੂਰਤੀ ਦੀ ਸਥਾਪਨਾ ਦੇ ਸ਼ੁਭ ਮੌਕੇ ਤੇ ਮਹੰਤ ਸ਼੍ਰੀ ਸੁਮੇਧ ਸੇਠ ਦੀ ਪ੍ਰਧਾਨਗੀ ਹੇਠ ਕਰਵਾਏ ਗਏ 11 ਰੋਜ਼ਾ ਪ੍ਰੋਗਰਾਮ ਵਿੱਚ 10ਵੇਂ ਦਿਨ ਲਵਿਸ਼ ਲਵ ਐਂਡ ਪਾਰਟੀ ਦੁਆਰਾ ਮਹਾਰਾਣੀ ਦੀ ਪ੍ਰਸ਼ੰਸਾ ਕੀਤੀ ਗਈ। ਇਸ ਮੌਕੇ ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ, ਸੰਦੀਪ ਆਹੂਜਾ, ਵਿਕਾਸ ਭਾਟੀਆ, ਸੰਜੇ ਸਹਿਗਲ, ਸ਼ਿਵ ਕੁਮਾਰ, ਮੋਹਿਤ ਰਿਆਸ, ਵਿਸ਼ੂ, ਸੋਨੂ, ਸਾਹਿਲ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੇ ਕਾਂਗਰਸ ਕਾਬਜ, ਗੁਰਜੀਤ ਸਿੰਘ ਔਜਲਾ ਨੇ ਮਾਰੀ ਹੈਟ੍ਰਿਕ। ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਗੁਰਦਾਸਪੁਰ ਲੋਕ ਸਭਾ ਸੀਟ ਤੇ ਜਿੱਤ ਕੀਤੀ ਹਾਸਲ। ਗਰਮੀ ਕਾਰਨ ਚੱਲਦੀ ਬੱਸ ਦਾ ਫਟਿਆ ਟਾਇਰ, ਬੱਸ ਨੂੰ ਲੱਗੀ ਭਿਆਨਕ ਅੱਗ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।